Mircha mithu diyan.
ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ Mircha mithu diyan। ਸੋ ਅੱਜ ਮੈਂ ਮਿਰਚਾਂ ਲਾਉਣੀਆਂ ਪੰਜਾਬ ਦੇ ਪੁਲਿਸ ਵਿਭਾਗ ਨੂੰ ਤੇ ਗ੍ਰਹਿ ਵਿਭਾਗ ਨੂੰ ਤੇ ਨਾਲ ਦੀ ਨਾਲ ਐਮਐਲਏ ਸਾਹਿਬਾਨ ਨੂੰ। ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਰੀਲਾਂ ਪਾਉਣ ਵਾਲੀ ਕੁੜੀ ਦਾ ਕਤਲ ਹੋ ਗਿਆ, ਜਿਹਦਾ ਨਾਮ ਕਮਲ ਕੌਰ ਦੱਸਿਆ ਜਾਂਦਾ ਤੇ ਨਾਲ ਕੰਚਨ ਕੁਮਾਰੀ ਵੀ ਉਹਦਾ ਨਾਮ ਕਹਿੰਦੇ ਜੀ ਹੈਗਾ। ਘਰਦਿਆਂ ਨੇ ਕੰਚਨ ਕੁਮਾਰੀ ਰੱਖਿਆ ਸੀ, ਉਹਨੇ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਨਾਮ ਜਿਹੜਾ ਹੈ ਉਹ ਕਮਲ ਕੌਰ ਰੱਖਿਆ। ਆਰੋਪ ਉਹਦੇ ਉੱਤੇ ਇਹ ਲਾਏ ਜਾਂਦੇ ਪਏ ਆ, ਜਿਨ੍ਹਾਂ ਨੇ ਕਤਲ ਕੀਤਾ, ਉਹ ਕਹਿੰਦੇ ਜੀ ਕਿ ਇਹ ਗੰਦੇ ਮੰਦੇ ਕੰਟੈਂਟ ਇਹਦੇ ਉੱਤੇ ਪੋਸਟ ਕਰਦੀ ਸੀ ਤੇ ਜਿਹਦੇ ਨਾਲ ਪੰਜਾਬ ਦਾ ਸੱਭਿਆਚਾਰ ਤੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਤੇ ਸਾਨੂੰ ਇਹਦੇ ਉੱਤੇ ਚਿੜ ਸੀ, ਇਸ ਕਰਕੇ ਅਸੀਂ ਇਹਦਾ ਕਤਲ ਕੀਤਾ, ਇਹਨੂੰ ਬਾਰ-ਬਾਰ ਅਸੀਂ ਵਰਜਿਆ ਵੀ। ਦੇਖੋ, ਮੈਂ ਉਸ ਕੁੜੀ ਦੇ ਕੰਟੈਂਟ ਦੇ ਨਾਲ ਤਾਂ ਖੁਦ ਵੀ ਸਹਿਮਤ ਨਹੀਂ ਹਾਂ। ਇਸ ਗੱਲ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਉਹਦਾ ਜਿਹੜਾ ਕੰਟੈਂਟ ਸੀ ਉਹ ਮਾੜਾ ਸੀ ਔਰ ਉਹ ਸਮਾਜ ਦੇ ਵਿੱਚ ਦੇਖਣ ਵਾਲਾ ਜਿਹੜਾ ਉਹ ਨਹੀਂ ਸੀ। ਹੋਰ ਵੀ ਇੱਦਾਂ ਦੇ ਜਿਹੜੇ ਕਈ ਬੰਦੇ ਹੈਗੇ ਆ, ਮੈਂ ਉਹਨਾਂ ਦੇ ਕੰਟੈਂਟ ਦੇ ਨਾਲ ਕੋਈ ਵੀ ਇਤਫਾਕ ਨਹੀਂ ਰੱਖਦਾ, ਪਰ ਮੈਂ ਇਸ ਦੇ ਨਾਲ ਵੀ ਇਤਫਾਕ ਨਹੀਂ ਰੱਖਦਾ ਕਿ ਜਿਸ ਤਰੀਕੇ ਦੇ ਨਾਲ ਉਸ ਕੁੜੀ ਦਾ ਬੜੀ ਬੇਰਹਿਮੀ ਦੇ ਨਾਲ ਤਿੰਨ ਜਾਣਿਆਂ ਨੇ ਗਲਾ ਘੋਟ ਕੇ ਉਹਦਾ ਮਰਡਰ ਕੀਤਾ, ਕਿਉਂਕਿ ਉਹਨਾਂ ਦੀ ਆਪਸ ਦੇ ਵਿੱਚ ਕੋਈ ਦੁਸ਼ਮਣੀ ਨਹੀਂ ਸੀ। ਜੇਕਰ ਕਿਸੇ ਦੁਸ਼ਮਣੀ ਜਾਂ ਕਿਸੇ ਖਾਸ ਇੱਕ ਪਰਸਨਲ ਇਸ਼ੂ ਦੇ ਉੱਪਰ ਉਹਦਾ ਕਤਲ ਕੀਤਾ ਜਾਂਦਾ ਤੇ ਫਿਰ ਵੀ ਮੰਨ ਲਿਆ ਜਾਂਦਾ ਕਿ ਯਾਰ ਉਹ ਹੀਟ ਆਫ the moment ਦੇ ਕਾਰਨ ਉਹਨਾਂ ਨੇ ਕਤਲ ਕਰਤਾ। ਪਰ ਇਹ ਤਾਂ ਇੱਕ ਬੜੀ ਅਜੀਬੋ-ਗਰੀਬ ਜਿਹੀ ਗੱਲ ਹੋ ਗਈ। ਹੁਣ ਕਿਸੇ ਦੀ ਗੱਲ ਸਾਨੂੰ ਨਹੀਂ ਪਸੰਦ ਆਈ ਤੇ ਅਸੀਂ ਕਤਲ ਕਰਤਾ, ਚਾਹੇ ਉਹ ਕੰਟੈਂਟ ਗੰਦਾ ਤੇ ਚਾਹੇ ਉਹ ਕੰਟੈਂਟ ਮਾੜਾ ਸੀ, ਅਸੀਂ ਉਹਨੂੰ 2 ਮਿੰਟ ਵਾਸਤੇ ਪਾਸੇ ਰੱਖ ਲਿਆ। ਹੁਣ ਗੱਲ ਕਰਦੇ ਹਾਂ ਉਹਦੇ ਕੁੜੀ ਦੇ ਕੰਟੈਂਟ ਦੀ। ਜਦੋਂ ਅਸੀਂ ਸ਼ਾਰਟਸ ਦੇਖਦੇ ਹਾਂ ਨਾ, ਤੇ ਸ਼ਾਰਟਸ ਦੇ ਵਿੱਚ ਤੁਹਾਨੂੰ ਕਈ ਸਾਰੀਆਂ ਸ਼ਾਰਟਸ ਜਿਹੜੀਆਂ ਉਹ ਸੁਜੈਸ਼ਨ ਦੇ ਤੌਰ ਦੇ ਉੱਪਰ ਆਪਣੇ ਆਪ ਵੀ ਆ ਜਾਂਦੀਆਂ। ਮੈਨੂੰ ਵੀ ਇੱਕ ਦੋ ਵਾਰੀ ਉਹਦੀਆਂ ਜਿਹੜੀਆਂ ਉਹ ਕੰਟੈਂਟ ਆ ਉਹ ਆਇਆ, ਮੈਂ ਥੋੜ੍ਹਾ ਜਿਹਾ ਸੁਣਿਆ ਤੇ ਮੈਂ ਨਾਲ ਹੀ ਕੰਟੈਂਟ ਨੂੰ ਰਿਮੂਵ ਕਰਕੇ ਅੱਗੇ ਤੁਰ ਪਿਆ ਤੇ ਅੱਗੇ ਕੰਟੈਂਟ ਦੇਖਣ ਲੱਗ ਪਿਆ, ਕਿਉਂਕਿ ਉਹਦਾ ਜਿਹੜਾ ਕੰਟੈਂਟ ਸੀ ਉਹ ਮੇਰੀ ਮਾਨਸਿਕਤਾ ਦੇ ਨਾਲ ਮੈਚ ਨਹੀਂ ਕਰਦਾ ਸੀ ਤੇ ਮੈਂ ਅੱਗੇ ਚਲਾ ਗਿਆ। ਸੋ ਉਹਦੇ ਇਹੋ ਜਿਹੇ ਜਿਹੜੇ ਕੰਟੈਂਟ ਆ, ਮੈਂ ਇਹ 100% ਇਸ ਗੱਲ ਦੇ ਨਾਲ ਸਹਿਮਤ ਹਾਂ ਵੀ ਇਸ ਤਰ੍ਹਾਂ ਦੇ ਕੰਟੈਂਟ ਨੂੰ ਸਾਡੇ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ, ਜਿਹੜੇ ਮਾਡਰਨ ਮੁੰਡੇ ਕੁੜੀਆਂ ਹੈਗੇ, ਉਹ ਦੇਖਦਾ ਵੀ ਕੋਈ ਨਹੀਂ ਹੋਣਾ, ਕਿਉਂਕਿ ਅਸੀਂ ਬੱਚਿਆਂ ਦੇ ਵਿੱਚ ਰਹਿੰਦੇ ਹਾਂ, ਯੂਥ ਦੇ ਵਿੱਚ ਘੁੰਮਦੇ ਫਿਰਦੇ ਹਾਂ, ਵਿਚਰਦੇ ਹਾਂ, ਸਾਨੂੰ ਪਤਾ ਯੂਥ ਦੀ ਮੈਂਟੈਲਿਟੀ ਅੱਜ ਤੱਕ ਕਿੱਦਾਂ ਦੀ ਹੈ। ਜੇ ਉਹਨਾਂ ਨੇ ਕੋਈ ਇੱਦਾਂ ਦਾ ਗੰਦਾ ਮੰਦਾ ਦੇਖਣਾ ਹੀ ਹੋਵੇ ਤੇ ਫਿਰ ਗੂਗਲ ਦੇ ਉੱਪਰ ਬਹੁਤ ਕੁਛ ਸਰਚ ਕਰਨ ਲਈ ਹੈ, ਫਿਰ ਉਹਨਾਂ ਨੂੰ ਉਹਦਾ ਕੰਟੈਂਟ ਨਹੀਂ ਚਾਹੀਦਾ। ਇਹ ਤਾਂ ਬਹੁਤ ਹੀ ਇੱਕ ਨਿਕੰਮੇ ਜਿਹੇ ਬੰਦੇ ਜਿਹੜੇ ਨਸ਼ੇਬਾਜ਼ ਹੁੰਦੇ ਆ ਤੇ ਬੜੇ ਇੱਕ ਐਡਿਕਟਡ ਜਿਹੇ ਬੰਦੇ ਕਹਿ ਲਓ, ਉਹ ਇਹੋ ਜਿਹੇ ਕੰਮ ਕਰਦੇ ਆ ਔਰ ਉਹ ਕਰਦੇ ਹੀ ਰਹਿੰਦੇ ਨੇ। ਅਸੀਂ ਪਿੰਡਾਂ ਦੇ ਮਾਹੌਲ ਨੂੰ ਵੀ ਜਾਣਦੇ ਹਾਂ, ਮੈਂ ਦੇਖਿਆ ਉੱਥੇ ਜਾ ਕੇ ਲੋਕ ਉੱਥੇ ਕੀ ਕੁਛ ਕਰਦੇ ਆ ਔਰ ਬੜੀ ਅਧੇੜ ਉਮਰ ਦੇ ਬੰਦੇ ਵੀ ਕਈ ਪੁੱਠੇ ਸਿੱਧੇ ਕੰਮ ਜਿਹੜੇ ਆ ਉਹ ਕਰਦੇ ਆ।
ਸੋ ਉਹਦੇ ਵਿੱਚ ਕੰਟੈਂਟ ਦਾ ਇਕੱਲਾ ਗੱਲ ਨਹੀਂ ਹੈ ਵੀ ਇਹ ਕੰਟੈਂਟ ਦੇਖਦੇ ਆ, ਕੰਟੈਂਟ ਉੱਦਾਂ ਦੇ ਬੰਦਿਆਂ ਨੇ ਦੇਖਣਾ ਜਿਹਦੀ ਉਸ ਟਾਈਪ ਦੀ ਮਾਨਸਿਕਤਾ ਹੈ। ਹੁਣ ਅੱਗੇ ਗੱਲ ਕਰਦੇ ਹਾਂ ਵੀ ਇਸ ਕੁੜੀ ਨੂੰ ਜਦੋਂ ਮਾਰ ਦਿੱਤਾ ਗਿਆ ਤੇ ਕੀ ਇਹ ਮਾਰਨ ਨੂੰ ਅਸੀਂ ਜਾਇਜ਼ ਕਿੱਦਾਂ ਠਹਿਰਾ ਦਈਏ? ਉਹਦੇ ਲਈ ਕਾਨੂੰਨ ਬਣੇ ਸੀ, ਕਾਨੂੰਨਾਂ ਦੇ ਵਿੱਚ ਉਹ ਪਹੁੰਚ ਕਰਦੇ ਤੇ ਜੇਕਰ ਕਾਨੂੰਨਾਂ ਵਿੱਚ ਉਹਨਾਂ ਨੇ ਪਹੁੰਚ ਕੀਤੀ ਤੇ ਪੁਲਿਸ ਨੇ ਉਹਨਾਂ ਦੀ ਨਹੀਂ ਸੁਣੀ ਤੇ ਫਿਰ ਪੁਲਿਸ ਤਾਂ ਆਪਣੇ ਆਪ ਹੀ ਇਹਦੇ ਲਈ ਜ਼ਿੰਮੇਵਾਰ ਹੈ। ਹੁਣ ਕਈ ਜਿਹੜੇ ਆ ਸੋਸ਼ਲ ਐਕਟਿਵਿਸਟ ਵੀ ਇਹ ਕਹਿੰਦੇ ਆ ਜਿਹੜੇ ਵੀ ਜੀ ਅਸੀਂ ਬਾਲ ਅਧਿਕਾਰਾਂ ਦੇ ਕੰਮ ਕਰਦੇ ਸੀ ਤੇ ਅਸੀਂ ਪੁਲਿਸ ਨੂੰ ਬੜੀ ਵਾਰੀ ਸ਼ਿਕਾਇਤ ਕੀਤੀ ਵੀ ਇਹਦੇ ਨਾਲ ਕੋਈ ਇੱਕ ਬੱਚੇ ਦੇ ਨਾਲ ਵੀ ਇਹਨੇ ਕੋਈ ਇੱਦਾਂ ਦੀ ਫਿਲਮ ਆਪਣੀ ਅਪਲੋਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੀਤੀ ਆ, ਕੋਸ਼ਿਸ਼ ਕਾਹਦੀ ਕੀਤੀ ਸੀ, ਤੇ ਉਹ ਬੱਚਿਆਂ ਦੇ ਮਨ ਮਸਤਿਸ਼ਕ ਦੇ ਉੱਪਰ ਇੱਕ ਚੰਗਾ ਪ੍ਰਭਾਵ ਨਹੀਂ ਪਾਉਂਦਾ ਤੇ ਇਹਨੂੰ ਬੰਦ ਕਰਵਾਇਆ ਜਾਵੇ, ਪਰ ਪੁਲਿਸ ਨੇ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਤੇ ਨੈਚੁਰਲੀ ਇੱਥੇ ਫਿਰ ਪੁਲਿਸ ਸ਼ੱਕ ਦੇ ਦਾਇਰੇ 'ਚ ਆ ਗਈ। ਜੇ ਪੁਲਿਸ ਮੌਕੇ ਤੇ ਰਹਿੰਦਿਆਂ ਹੀ ਇਹ ਕਾਰਵਾਈ ਕੋਈ ਨਾ ਕੋਈ ਕਰ ਦਿੰਦੀ, ਕੋਈ ਐਪਲੀਕੇਸ਼ਨ ਭੇਜ ਕੇ ਇਹਦੀ ਜਿਹੜੀ ਕੰਟੈਂਟ ਆ ਉਹਨੂੰ ਬੰਦ ਕਰਵਾ ਦਿੱਤਾ ਜਾਂਦਾ, ਜਿੱਥੇ ਵੀ ਇਹ ਪਾਉਂਦੀ ਸੀ, ਜਿਹੜੇ ਵੀ ਪਲੇਟਫਾਰਮ ਤੇ ਪਾਉਂਦੀ ਸੀ, ਚਾਹੇ ਉਹ ਇੰਸਟਾਗ੍ਰਾਮ ਸੀ, ਚਾਹੇ ਉਹ ਫੇਸਬੁੱਕ ਹੈ, ਚਾਹੇ ਯੂਟਿਊਬ ਦੇ ਸ਼ਾਰਟ ਵੀਡੀਓਜ਼ ਹੈ, ਉੱਥੋਂ ਇਹਦੇ ਕੰਟੈਂਟ ਨੂੰ ਬੰਦ ਕਰਵਾਇਆ ਜਾ ਸਕਦਾ ਸੀ। ਇਕੱਲੇ ਇਹਦੇ ਕਿਉਂ, ਬਾਕੀਆਂ ਦੇ ਕੰਟੈਂਟਸ ਨੂੰ ਵੀ ਬੰਦ ਕਰਵਾਇਆ ਜਾ ਸਕਦਾ ਸੀ। ਪਰ ਸਮੇਂ ਸਿਰ ਉਹਨਾਂ ਨੇ ਇੱਦਾਂ ਨਹੀਂ ਕੀਤਾ। ਜੇ ਸਮੇਂ ਸਿਰ ਇੱਦਾਂ ਕਰਦੇ ਤੇ ਇੱਕ ਜਾਨ ਬਚ ਜਾਣੀ ਸੀ। ਤੇ ਇੱਕ ਜਿਹੜਾ ਅਰਾਜਕਤਾ ਦਾ ਦੌਰ ਹੈ, ਕਿਉਂਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਜਦੋਂ ਕੋਈ ਕੰਮ ਸ਼ੁਰੂ ਹੁੰਦਾ ਨਾ, ਫਿਰ ਨਕਲ ਦੇ ਨਾਲ ਉਹ ਇੱਕ ਬੰਦਾ ਕਰਦਾ, ਫਿਰ ਦੂਜਾ ਵੀ ਮਸ਼ਹੂਰ ਹੋਣ ਵਾਸਤੇ ਕਰਨ ਲੱਗ ਪੈਂਦਾ। ਦੇਖੋ, ਜਿਹੜੀ ਉਹ ਕੁੜੀ ਬਣਾਉਂਦੀ ਸੀ ਫਿਲਮਾਂ, ਉਹ ਵੀ ਮਸ਼ਹੂਰ ਹੋਣ ਵਾਸਤੇ ਆਪਣੇ ਆਪ ਨੂੰ ਇੱਦਾਂ ਦੇ ਕੰਮ ਕਰਦੀ ਸੀ, ਤੇ ਜਿਨ੍ਹਾਂ ਨੇ ਕਤਲ ਵੀ ਕੀਤਾ, ਉਹਨਾਂ ਨੇ ਵੀ ਮਸ਼ਹੂਰ ਹੋਣ ਵਾਸਤੇ ਕੀਤਾ, ਆਪਣੇ ਆਪ ਨੂੰ ਲਾਈਮਲਾਈਟ ਦੇ ਵਿੱਚ ਲਿਆਉਣ ਦੇ ਲਈ ਕਿ ਅਸੀਂ ਹਾਂ ਜੀ ਹੁਣ ਰਾਖੇ ਪੰਜਾਬ। ਇਹਦੇ ਵਿੱਚ ਕਈ ਸਾਰੇ ਹੋਰ ਤੱਥ ਵੀ ਹੈਗੇ ਆ। ਹੁਣ ਬਾਲ ਅਧਿਕਾਰਾਂ ਵਾਲੇ ਇਹ ਕਹਿੰਦੇ ਆ ਵੀ ਇਹਦੇ ਲਈ ਤੇ ਜਿਹੜਾ ਕਾਨੂੰਨ ਹੈ ਉਹ ਵੀ ਬਹੁਤ ਵੀਕ ਆ। ਸੋ ਮੈਂ ਇਹ ਕਹਿੰਦਾ ਜੇ ਉਹ ਕਾਨੂੰਨ ਵੀਕ ਆ ਤਾਂ ਫਿਰ ਸਾਡਾ ਜਿਹੜਾ ਹੈਗਾ ਉਹ ਕਾਨੂੰਨ ਵਿਭਾਗ ਕੀ ਕਰਦਾ ਪਿਆ ਸੀ, ਗ੍ਰਹਿ ਵਿਭਾਗ ਕੀ ਕਰਦਾ ਸੀ? ਉਹ ਉਹਦੇ ਲਈ ਕੋਈ ਕਾਨੂੰਨ ਬਣਾਉਂਦੇ ਤੇ ਹੁਣ ਵੀ ਬਣਾ ਦੇਣ। ਔਰ ਦੂਸਰਾ, ਜਿਹੜੇ ਸਾਡੇ ਐਮਐਲਏ ਸਾਹਿਬਾਨ ਆ, ਇੱਕ ਦੋ ਐਮਐਲਏ ਸਾਹਿਬਾਨ ਤਾਂ ਇੱਦਾਂ ਦੇ ਆ ਜਿਨ੍ਹਾਂ ਨੂੰ ਪੰਜਾਬ ਦੀ ਬੜੀ ਫਿਕਰ ਰਹਿੰਦੀ ਹੈ ਔਰ ਪੰਜਾਬ ਦੇ ਹਰ ਮੁੱਦੇ ਦੇ ਉੱਪਰ ਉਹ ਪ੍ਰਾਈਵੇਟ ਮੈਂਬਰ ਬਿੱਲ ਵੀ ਲਿਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੇ ਕੀ ਇਸ ਮੁੱਦੇ ਦੇ ਉੱਤੇ ਉਹ ਕੋਈ ਵੀ ਕੁਛ ਨਹੀਂ ਕਰ ਸਕਦੇ ਸੀ? ਬੋਲੇ ਹੀ ਨਹੀਂ ਉਹ ਕੋਈ ਵੀ। ਇੰਨੇ ਐਮਐਲਏ ਸੀ, 117 ਐਮਐਲਏ ਸੀ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਤਾਂ ਬੋਲ ਪੈਂਦਾ ਵੀ ਭਾਈ ਪੰਜਾਬ ਦੀ ਇੱਕ ਪੀੜ੍ਹੀ ਦੇ ਨੂੰ ਇੱਦਾਂ ਦਾ ਗੰਦ ਪਰੋਸਿਆ ਜਾ ਰਿਹਾ, ਅਸੀਂ ਇਹਨੂੰ ਰੋਕ ਦਈਏ, ਨਹੀਂ ਤਾਂ ਕਿਤੇ ਕੋਈ ਚਮਕੀਲੇ ਵਾਲਾ ਕਾਂਡ ਨਾ ਘਟ ਜਾਏ। ਤੇ ਆਖਰ ਉਹ ਘਟ ਹੀ ਗਿਆ। ਚਮਕੀਲਾ ਜਿਹੜਾ ਸੀਗਾ, ਉਹਦੇ ਵੇਲੇ ਵੀ ਇੱਦਾਂ ਹੀ ਹੋਇਆ, ਸਰਕਾਰ ਨੇ ਉਹਦੇ ਤੋਂ ਵੀ ਕੋਈ ਅਕਲ ਨਹੀਂ ਸਿੱਖੀ ਕਿ ਚਮਕੀਲੇ ਨੂੰ ਜਦੋਂ ਮਾਰਿਆ ਗਿਆ ਸੀ, ਉਦੋਂ ਵੀ ਬਹੁਤ ਸਾਰੀਆਂ ਧਮਕੀਆਂ ਦਿੱਤੀਆਂ ਗਈਆਂ। ਤੇ ਜੇ ਅਸੀਂ ਉਦੋਂ ਰੋਕ ਲੈਂਦੇ ਤਾਂ ਚਮਕੀਲਾ ਵੀ ਜਿੰਦਾ ਹੋਣਾ ਸੀ ਤੇ ਅੱਜ ਜਿਹੜੇ ਆ ਨਵੇਂ ਤੋਂ ਨਵੀਂ ਜਿਹੜੀ ਘਟਨਾ ਹੈਗੀ ਆ, ਉਹ ਦੁਬਾਰਾ ਹੋਣੀ ਨਹੀਂ ਸੀ ਇੱਦਾਂ ਦੀ। ਇਹ ਜਿਹੜਾ ਪੰਜਾਬ ਦਾ ਮਾਹੌਲ ਹੈਗਾ, ਇਹ ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਬਿਲਕੁਲ ਉਸ ਮਾਹੌਲ ਨੂੰ ਹੀ ਵੱਧਦਾ ਜਾ ਰਿਹਾ ਜਿਸ ਤਰ੍ਹਾਂ ਦਾ ਅੱਤਵਾਦ ਦੇ ਵੇਲੇ ਇੱਥੇ ਮਾਹੌਲ ਸੀ। ਸੋ ਜੇ ਅਸੀਂ ਹੁਣ ਇਹਨੂੰ ਠੀਕ ਨਾ ਕੀਤਾ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਜਾਂ ਕੁਝ ਮਹੀਨਿਆਂ ਦੇ ਵਿੱਚ ਹੀ ਸਾਨੂੰ ਬਹੁਤ ਗੰਭੀਰ ਜਿਹੜੇ ਆ ਪਰਿਣਾਮ ਜਿਹੜੇ ਆ ਉਹ ਭੁਗਤਣੇ ਪੈਣੇ ਆ।
ਹੁਣ ਅੱਗੇ ਗੱਲ ਕਰਦੇ ਹਾਂ ਕਿ ਉਸ ਕੁੜੀ ਦਾ ਜਿਹੜਾ ਕੰਟੈਂਟ, ਕਹਿੰਦੇ ਜੀ ਉਹ ਕੁੜੀ ਦਾ ਕੰਟੈਂਟ ਇੱਦਾਂ ਦਾ ਸੀ, ਮਾੜਾ ਸੀ, ਜਿਹਦੇ ਨਾਲ ਸਮਾਜ ਦੇ ਉੱਤੇ ਨਾ ਬੜਾ ਗੰਦਾ ਪ੍ਰਭਾਵ ਪੈਂਦਾ ਤੇ ਸਮਾਜ ਵਿਗੜਦਾ। ਇਸ ਗੱਲ ਦੇ ਨਾਲ ਮੈਂ ਉਹਦੇ ਕੰਟੈਂਟ ਨਾਲ ਮੈਂ ਫਿਰ ਕਹਿੰਦਾ ਮੈਂ ਸਹਿਮਤ ਨਹੀਂ, ਨਾ ਹੀ ਜੇ ਸਹਿਮਤ ਨਹੀਂ ਸੀ ਤਾਂ ਅਸੀਂ ਦੇਖਦੇ ਹੀ ਨਹੀਂ ਸੀ ਉਹਨੂੰ। ਹੋਰ ਬਹੁਤ ਕੁਝ ਵਧੀਆ ਚੀਜ਼ਾਂ ਦੇਖਣ ਲਈ ਹੈਗੀਆਂ, ਜ਼ਰੂਰੀ ਆ ਉਹਨੂੰ ਹੀ ਦੇਖਣਾ? ਫਿਰ ਮੈਂ ਹੁਣ ਉਹਦੀ ਇਸ ਗੱਲ ਦੇ ਧਿਆਨ ਨਾਲ ਕਿ ਉਹਦੇ ਗੰਦੇ ਕੰਟੈਂਟ ਦੇ ਨਾਲ ਸਮਾਜ ਤੇ ਮਾੜਾ ਪ੍ਰਭਾਵ ਜੇਕਰ ਪੈਂਦਾ, ਤੇ ਭਾਈ ਸਤਯੁਗ ਦੇ ਵਿੱਚ ਰਾਵਣ ਸੀਤਾ ਮਾਤਾ ਨੂੰ ਚੁੱਕ ਕੇ ਲੈ ਗਿਆ ਸੀ, ਉਹ ਕਿਹੜਾ ਸੋਸ਼ਲ ਮੀਡੀਆ ਦੇਖਦਾ ਸੀ? ਨਾ ਉਦੋਂ ਇੰਸਟਾਗ੍ਰਾਮ ਸੀ, ਨਾ ਉਦੋਂ ਫੇਸਬੁੱਕ ਸੀ, ਨਾ ਉਹਦੀ ਯੂਟਿਊਬ ਸੀ। ਤੇ ਫਿਰ ਰਾਵਣ, ਉਹਦੇ ਤਾਂ ਦਰਬਾਰ ਦੇ ਵਿੱਚ ਨਰਤਕੀਆਂ ਨੱਚਦੀਆਂ ਸੀ, ਤੇ ਉਦੋਂ ਕਿਹੜਾ ਥੀਏਟਰ ਦੇ ਵਿੱਚ ਫਿਲਮਾਂ ਦੇਖ ਕੇ ਆਉਂਦਾ ਸੀ? ਕਾਰਨ ਇਹ ਨਹੀਂ ਹੈ ਕਿ ਕੰਟੈਂਟ ਕਿੰਨਾ ਕੁ ਗੰਦਾ ਤੇ ਮਾੜਾ ਸੀ। ਅਸਲ ਦੇ ਵਿੱਚ ਜਿਹੜੀ ਗੰਦਗੀ ਹੈ ਨਾ, ਉਹ ਮਾਨਸਿਕਤਾ ਦੀ ਗੰਦਗੀ ਹੁੰਦੀ ਹੈ। ਉਹ ਮਾਨਸਿਕ ਤੌਰ ਤੇ ਉਹਦੇ ਦਿਮਾਗ ਦੇ ਵਿੱਚ ਜਿਹੜੀ ਗੰਦਗੀ ਭਰੀ ਪਈ ਸੀ, ਉਹ ਇੱਕ ਦਿਨ ਵੱਡਾ ਰੂਪ ਲੈ ਗਈ। ਹੁਣ ਰਾਵਣ ਦੀ ਗੱਲ ਨੂੰ ਅਸੀਂ ਛੱਡ ਦਿੰਦੇ ਹਾਂ, ਉਹ ਬਹੁਤ ਪੁਰਾਣੀ ਗੱਲ ਆ, ਸਤਯੁਗ ਦੀ ਗੱਲ ਆ। ਆਹ 1947 ਦੇ ਵਿੱਚ ਦੇਖੋ ਤਾਂ ਵਡੇਰਿਆਂ ਨੇ ਕੀ ਕੀਤਾ ਸੀ। ਮੈਂ ਇਹਨਾਂ ਨੂੰ ਵਡੇਰੇ ਹੀ ਕਹਾਂਗੇ ਕਿਉਂਕਿ ਉਸ ਵਕਤ ਤਾਂ ਉਹ ਜਿਸ ਵੇਲੇ ਦੀ ਗੱਲ ਆ, ਉਦੋਂ ਸਾਡੇ ਤਾਂ ਵਡੇਰੇ ਹੀ ਹੋਏ ਨਾ। ਕਿੰਨੇ ਰੇਪ ਕੇਸ ਹੋਏ ਸੀ, ਤੁਸੀਂ ਦੇਖੋ ਜਰਾ ਉਹਦੀ ਕਢਾ ਕੇ ਹਿਸਟਰੀ। ਇਹਦਾ ਮਤਲਬ ਉਹ ਬੈਠੇ ਹੀ ਸੀਗੇ ਕਿ ਮੌਕਾ ਮਿਲੇ ਤਾਂ ਅਸੀਂ ਇਹੋ ਜਿਹੇ ਕੰਮ ਕਰ ਛੱਡੀਏ। ਜੇਕਰ ਤੁਸੀਂ ਕੋਈ ਹੋਰ ਹੀ ਸੀ, ਕਤਲ ਹੀ ਕਰਨੀ ਸੀ ਤਾਂ ਕਤਲ ਹੀ ਇਕੱਲੇ ਕਰ ਦਿੰਦੇ। ਲੇਕਿਨ ਲੋਕਾਂ ਨੇ, ਤੁਸੀਂ ਪੁੱਛ ਕੇ ਦੇਖੋ, ਜਿਹੜੇ ਪਾਕਿਸਤਾਨ ਤੋਂ ਇੱਧਰ ਆਏ ਸੀ ਜਾਂ ਇੱਧਰੋਂ ਪਾਕਿਸਤਾਨ ਨੂੰ ਗਏ ਸੀ, ਉਹਨਾਂ ਨੇ ਉਜਾੜੇ ਦੇ ਵੇਲੇ, ਬਟਵਾਰੇ ਦੇ ਵੇਲੇ ਆਪਣੀਆਂ ਕੁੜੀਆਂ ਨੂੰ, ਧੀਆਂ ਭੈਣਾਂ ਨੂੰ ਜ਼ਹਿਰ ਦੀਆਂ ਪੁੜੀਆਂ ਦੇ ਕੇ ਤੋਰਿਆ ਸੀ ਕਿ ਜ਼ਹਿਰ ਦੀਆਂ ਪੁੜੀਆਂ ਲੈ ਜਾਓ, ਜੇ ਕਿਤੇ ਤੁਹਾਡੀ ਇੱਜ਼ਤ ਪੱਤ ਦੀ ਗੱਲ ਆ ਜੇ ਤੇ ਉਸ ਵੇਲੇ ਇਹ ਖਾ ਲਿਓ। ਤੇ ਉਸ ਵਕਤ ਤਾਂ ਕੋਈ ਸੋਸ਼ਲ ਮੀਡੀਆ ਨਹੀਂ ਨਾ ਸੀ, ਨਾ ਇੰਸਟਾਗ੍ਰਾਮ, ਨਾ ਫੇਸਬੁੱਕ, ਤੇ ਫਿਰ ਉਹ ਪੁਰਾਣੇ ਬੁੜੇ ਕਿਹੜੀਆਂ ਚੀਜ਼ਾਂ ਦੇਖਦੇ ਸੀ ਜਿਹੜਾ ਉਹਨਾਂ ਦੀ ਦਿਮਾਗ ਦੇ ਵਿੱਚ ਇੰਨਾ ਗੰਦ ਭਰਿਆ ਸੀ? ਫਿਰ ਉਹੀ ਗੱਲ, ਹਰ ਯੁੱਗ 'ਚ ਗੰਦਗੀ ਰਹੀ ਹੈ, ਇਹ ਮਾਨਸਿਕਤਾ ਦੀ ਗੱਲ ਹੁੰਦੀ ਹੈ। ਸਾਡੇ ਬੀਐਡ ਦੇ ਵਿੱਚ ਚਾਈਲਡ ਸਾਈਕੋਲੋਜੀ ਦੇ ਟੌਪਿਕ ਦੇ ਵਿੱਚ ਇੱਕ ਮੈਂਟਲ ਹਾਈਜੀਨ ਦਾ ਟੌਪਿਕ ਆ, ਉਹਦੇ ਵਿੱਚ ਇਹੀ ਦੱਸਿਆ ਗਿਆ ਟੀਚਰ ਦੇ ਲਈ ਵੀ ਕਿ ਤੁਹਾਡੀ ਮੈਂਟਲ ਹਾਈਜੀਨਿਕ ਜਿਹੜੀ ਆ, ਉਹ ਬਹੁਤ ਮੈਂਟਲੀ ਹਾਈਜੀਨ ਤੁਸੀਂ ਹੋਣੇ ਚਾਹੀਦੇ ਆ, ਔਰ ਬੱਚਿਆਂ ਨੂੰ ਵੀ ਤੁਸੀਂ ਅੱਗੇ ਮੈਂਟਲੀ ਹਾਈਜੀਨ ਬਣਾਉਣਾ ਤਾਂ ਕਿ ਉਹਨਾਂ ਦਾ ਦਿਮਾਗੀ ਤੌਰ ਦੇ ਉੱਤੇ ਉਹਨਾਂ ਦੇ ਦਿਮਾਗ ਦੇ ਵਿੱਚ ਕਿਸੇ ਕਿਸਮ ਦੀ ਗੰਦਗੀ ਨਾ ਹੋਵੇ। ਔਰ ਐਬਸੈਂਸ ਆਫ ਲਾ ਦੇ ਨਾਲ ਤਾਂ ਬਹੁਤ ਸਾਰੇ ਜਿਹੜੇ ਆ ਸਾਡੇ ਕ੍ਰਾਈਮ ਜਿਹੜੇ ਆ ਹੁੰਦੇ ਆ। ਨਾਲ ਦੀ ਨਾਲ ਅਗਲੀ ਮੈਂ ਗੱਲ ਕਰਦਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਹੁਣ ਉਹਦਾ ਵੀ ਕਤਲ ਕਰ ਦਿੱਤਾ ਸੀ। ਭਾਈ ਉਹ ਕਿਹੜਾ ਗੰਦਾ ਕੰਟੈਂਟ ਪਾਉਂਦਾ ਸੀਗਾ? ਹੁਣ ਉਹਦਾ ਕੰਟੈਂਟ ਜਿਹੜਾ ਕਤਲ ਕੀਤਾ ਕਿਸੇ ਨੇ, ਕੋਈ ਇਸ ਗੱਲ ਤੇ ਕਰਤਾ, ਕਹਿੰਦੇ ਜੀ ਅਖੇ ਜਿਹੜੇ ਇਹ ਗਾਣੇ ਗਾਉਂਦਾ ਨਾ, ਇਹ ਸਾਨੂੰ ਚਿੜਾਉਣ ਵਾਸਤੇ ਗਾਉਂਦਾ। ਉਹਨੇ ਇੱਕ ਗਾਣਾ ਗਾਇਆ ਸੀ, ਬੋਲੇ ਨੀ ਬੰਬੀਹਾ ਬੋਲੇ।
ਉਹਦੇ ਉੱਪਰ ਜਿਹੜਾ ਉਹਦਾ ਕਤਲ ਕਰਨ ਵਾਲਾ ਹੈ, ਉਹ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਅੱਜ ਕੱਲ੍ਹ, ਜਿਹਨੂੰ ਅਸੀਂ ਕਹਿੰਦੇ ਆ, ਉਹ ਬਹੁਤ ਬੰਦੇ ਉਸ ਬਾਰੇ ਕਹਿੰਦੇ ਜੀ ਵੀ ਇਹ ਸਾਡੇ ਜਿਹੜਾ ਇਹਨੇ ਨਾ ਗੁਰਲਾਲ ਦਾ ਕਤਲ ਕੀਤਾ ਸੀ, ਗੁਰਲਾਲ ਬਰਾੜ ਦਾ, ਤੇ ਗੁਰਲਾਲ ਬਰਾੜ ਸਾਡਾ ਭਰਾ ਸੀ ਤੇ ਉਹਦਾ ਜਿਹੜਾ ਹੈ ਇਹ ਕਤਲ ਕਰ ਦਿੱਤਾ ਇਸ ਬੰਦੇ ਦੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਇਹ ਫੇਵਰ ਕਰਦਾ ਬੰਦਿਆਂ ਨੂੰ, ਬੰਬੀਹਾ ਗਰੁੱਪ ਦੇ ਨੂੰ, ਤੇ ਇਹ ਉਹਨਾਂ ਨੂੰ ਗਲੋਰੀਫਾਈ ਕਰਦਾ, ਬੋਲੇ ਨਹੀਂ ਬੰਬੀਹਾ ਬੋਲੇ। ਸੋ ਉਹਨਾਂ ਨੂੰ ਇਹਦਾ ਕੰਟੈਂਟ ਜਿਹੜਾ ਹੈ ਪਸੰਦ ਨਹੀਂ ਆਇਆ। ਤੇ ਹੁਣ ਦੱਸੋ ਕਿੱਦਾਂ ਕਿਹਨੂੰ ਕਿਹਨੂੰ ਅਸੀਂ ਖੁਸ਼ ਕਰਾਂਗੇ? ਇਹ ਤਾਂ ਫਿਰ ਗੱਲ ਬੜੀ ਅਲੱਗ ਜਿਹੀ ਹੋ ਗਈ। ਜੇ ਮੈਨੂੰ ਕਿਸੇ ਦੀ ਗੱਲ ਪਸੰਦ ਨਹੀਂ ਆਈ ਤੇ ਮੈਂ ਉੱਠ ਕੇ ਉਹਨੂੰ ਮਾਰ ਦੇਵਾਂ ਵੀ ਇਹਨੇ ਜੀ ਮੇਰੇ ਖਿਲਾਫ ਬੋਲ ਦਿੱਤਾ, ਠੀਕ ਹੈ ਨਾ ਜੀ? ਤੇ ਇਹ ਤਾਂ ਫਿਰ ਜਿਹੜਾ ਹੈਗਾ ਬਹੁਤ ਗੱਲ ਇੱਕ ਮਾੜੀ ਹੋ ਗਈ। ਹੁਣ ਲਾਰੈਂਸ ਬਿਸ਼ਨੋਈ ਨੂੰ ਉਹਦਾ ਕੰਟੈਂਟ ਜਿਹੜਾ ਉਹ ਪਸੰਦ ਨਹੀਂ ਆਇਆ ਤੇ ਉਹ ਕਹਿੰਦਾ ਜੀ ਵੀ ਇਹ ਇਦਾਂ ਦੇ ਕੰਮ ਕਰਦਾ, ਤੇ ਗੱਲ ਗੇਮ ਖਤਮ ਕਰ ਦਿੱਤੀ ਔਰ ਇੱਕ ਸਾਡੇ ਕੋਲ ਐਡਾ ਵੱਡਾ ਸਟਾਰ ਖੋਹ ਲਿਆ। ਸੋ ਇਹ ਜਿਹੜੀ ਇੱਕ ਅਰਾਜਕਤਾ ਦੀ ਸਥਿਤੀ ਹੈ, ਇਹ ਪੈਦਾ ਹੋਣੀ ਨਹੀਂ ਸੀ ਜੇਕਰ ਪੁਲਿਸ ਪ੍ਰਸ਼ਾਸਨ, ਗ੍ਰਹਿ ਵਿਭਾਗ ਤੇ ਸਾਡੇ ਐਮਐਲਏ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ। ਸੋ ਧੰਨਵਾਦ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ।